ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਚਾਰ ਮੱਝਾਂ ਦਿਖਾਵਾਂਗੇ ਤੇ ਚਾਰੇ ਮੱਝਾਂ ਦੋਸਤੋ ਸੂਈਆਂ ਸਵਾਈਆਂ ਹੋਣਗੀਆਂ। ਡਿਟੇਲ ਇਹਨਾਂ ਚਾਰਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ, ਵੀਰ ਨਾਲ ਗੱਲਬਾਤ ਕਰਕੇ ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ ਭਾਜੀ, ਚੱਲੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਐਡਰੈਸ ਬੋਲ ਦਈਏ ਆਪਣਾ।
ਐਡਰੈਸ ਜੀ ਪਿੰਡ ਝਾਮਕੇ ਖੁਰਦ ਜੀ।
ਹਾਂਜੀ।
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤਹਿਸੀਲ ਵੀ ਤਰਨਤਾਰਨ।
ਹਾਂਜੀ।
ਤੇ ਨਾਮ ਹੈਗਾ ਜੀ ਡੈਡੀ ਉਹਨਾਂ ਦਾ ਪ੍ਰਤਾਪ ਸਿੰਘ।
ਠੀਕ ਹੈ।
ਤੇ ਫੋਨ ਨੰਬਰ ਜੀ 62847 41127।
ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਆਪਣੇ ਕੋਲ ਚਾਰ ਮੱਝਾਂ ਟੋਟਲ?
ਹਾਂਜੀ, ਚਾਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਇਸ ਮੱਝ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ?
ਇਹ ਭਾਈ ਦੂਜਾ ਸੂਆ ਸੂਈ ਜੀ।
ਅੱਛਾ ਜੀ।
ਤੇ ਦੁੱਧ ਦੇ ਥੱਲੇ 10 ਲੀਟਰ ਆ।
ਜਿਹੜਾ ਹੁਣ ਮਤਲਬ ਚੁਆਈ ਦਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਨਾ ਸੂਈ ਭਾਜੀ 20-25 ਦਿਨਾਂ ਦੀ, ਮਹੀਨੇ ਦੀ, ਤੇ ਠੰਡ ਦਾ ਕਾਰਨ ਆ, ਰਾਤ ਦੀ ਨਾ ਕੱਟੀ ਇਹਦੀ ਮਰ ਗਈ ਆ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਹੁਣ ਮਤਲਬ ਮਿਲਦੀ ਕਿੱਦਾਂ?
ਮਿਲਦੀ ਭਾਜੀ ਸਵੇਰੇ ਇਦਾਂ ਮਤਲਬ ਵੀ ਭਾੜਾ ਸੁੱਟ ਕੇ ਤੇ ਵਧੀਆ ਬਹਿ ਗਏ ਆ ਤੇ ਵਧੀਆ ਮਿਲਦੀ ਹੈ।
ਅੱਛਾ ਜੀ, ਬੱਚੇ ਠੀਕ ਠੀਕ ਠੀਕ।
ਹਾਂਜੀ ਹਾਂਜੀ, ਕੋਈ ਨਹੀਂ ਹੈ ਕੀਤਾ। ਹਾਂਜੀ ਹਾਂਜੀ। ਬਾਕੀ ਬੱਚਾ ਆਪਣੇ ਕੋਲ ਪਿਆ, ਆਪਾਂ ਵੀਡੀਓ 'ਚ ਵਿਖਾਵਾਂਗੇ, ਭੂਸ਼ੀ ਬਣਾ ਦੇਣੀ ਹੈ ਜੀ ਆਪਾਂ।
ਠੀਕ ਠੀਕ ਠੀਕ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ, ਕੱਢੀ ਵੀਰ, ਤੋਰ ਕੇ ਦਿਖਾਈਏ।
ਲਓ ਜੀ।
ਸੂਆ ਦੋਸਤੋ ਦੂਜਾ ਸੂਈ ਜੇ, ਵੀਰ ਕਹਿੰਦਾ ਵੀ ਸੂਈ ਨੂੰ ਕੋਈ 20-25 ਦਿਨ ਦਾ ਟਾਈਮ ਹੋ ਗਿਆ, ਤੇ ਬੱਚਾ ਨੇ ਵੀਰ ਕੱਟੀ ਦਿੱਤੀ ਸੀ?
ਕੱਟੀ ਸੀ ਜੀ।
ਕੱਟੀ ਦਿੱਤੀ ਸੀ। ਕੱਟੀ ਦੋਸਤੋ ਐਕਸਪਾਇਰ ਦੀ ਹੋ ਗਈ ਹੈ, ਇੱਥੇ ਪਈ ਹੈ ਜੀ, ਵਿਖਾ ਦੇਵਾਂਗੇ ਆਪਾਂ ਵੀਡੀਓ ਦੇ ਵਿੱਚ। ਤੇ ਸਵੇਰੇ ਵੀਰ ਕਹਿੰਦਾ ਵੀ ਥਾਪੀ ਤੇ ਮਿਲ ਪਈ, ਉਦਾਂ ਭਾੜਾ ਪਾ ਕੇ ਚੋਲੀ। ਕੱਦ ਕਾਠ ਮੈਂਹ ਦਾ ਦੋਸਤੋ ਕਰ ਲਓ ਚੈੱਕ, ਅਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕੀਤੀ ਹੈ। 10 ਲੀਟਰ ਦੁੱਧ ਦੋਸਤੋ ਜਿਹੜਾ ਤਿਆਰ ਹੈ ਹੁਣ ਮੌਕੇ ਦਾ। ਵੀਰ ਕਹਿੰਦਾ ਕੋਈ ਆਵੇ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਸਿਹਤ ਨੂੰ ਤਸੱਲੀ ਕਰ ਸਕਦੇ ਹੋ ਤੁਸੀਂ। ਚਵਾਈ ਚੁਈ ਵੀਰ ਕਿੱਦਾਂ, ਇੱਕ ਨੰਬਰ ਦੀ?
ਚਵਾਈ ਇੱਕ ਨੰਬਰ ਹੈ ਜੀ, ਚਵਾਈ ਨਹੀਂ ਮਾੜੀ।
ਠੀਕ ਹੈ ਜੀ। ਅੱਛਾ, ਤੇ 10 ਕਿਲੋ ਦੁੱਧ ਪੂਰਾ ਤਿਆਰ ਹੈ ਮੌਕੇ?
ਪੂਰਾ ਭਾਈ, ਚੋ ਕੇ ਖੜੇ ਜੀ ਕੋਈ ਚੱਕਰ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਮੁੱਲ ਕਰਨਾ ਵੀਰ ਦਾ?
ਭਾਈ ਉਦਾਂ ਚਲੋ ਬੱਚਾ ਹੁੰਦਾ ਤੇ ਫਿਰ ਤੇ ਮੁੱਲ ਆਪਾਂ ਭਾਵੇਂ ਮੰਨ ਲਓ ਵੱਧ ਵੀ ਕਰ ਲੈਂਦੇ।
ਹਾਂਜੀ।
ਤੇ ਹੁਣ ਆਪਾਂ ਚਲੋ ਇਸ ਹਿਸਾਬ ਨਾਲ ਦੇਣੀ ਆ ਵੀ ਚਲੋ ਤੁਹਾਨੂੰ ਪਤਾ ਬੱਚੇ ਦਾ ਵੱਟਾ ਤੇ ਲੱਗਣਾ ਹੀ ਆ।
ਹਾਂਜੀ ਹਾਂਜੀ।
ਦੁੱਧ 10 ਲੀਟਰ ਜੇ ਭਾਵੇਂ ਕੋਈ ਦੋ ਡੰਗ ਚੋ ਖੜੇ।
ਠੀਕ ਹੈ ਜੀ।
ਹੁਣ ਆਪਾਂ ਦਵਾਂਗੇ ਜੀ 50 ਤੇ 8, 58,000।
58,000।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
58,000 ਰੁਪਈਆ ਦੋਸਤੋ ਮੁੱਲ ਰੱਖਿਆ ਗਿਆ ਮੱਝ ਦਾ ਅੱਜ ਦਾ। 10 ਲੀਟਰ ਦੁੱਧ ਮੌਕੇ ਦਾ ਤਿਆਰ ਜੀ।
ਤੇ ਬਾਕੀ ਦੋਸਤੋ 58,000 ਰੁਪਏ ਦੇ ਵਿੱਚ ਜਿਹੜਾ ਛੋਟ ਛੱਪਾ ਮਾਨਤਾਨ ਤੁਹਾਡਾ ਮੌਕੇ ਤੇ ਹੋਊਗਾ। ਬਾਕੀ ਅਡਰ ਕੁਆਲਿਟੀ ਮੈਂ ਦੀ ਚੈੱਕ ਕਰ ਲਓ। 2 ਨੰਬਰ ਦੀ ਦੱਸੀ ਡਿਟੇਲ।
ਇਹ ਵੀ ਭਾਜੀ ਦੂਜਾ ਸੂਆ ਸੂਈ ਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਵੀ ਸੂਈ ਨੂੰ?
ਇਹਨੂੰ ਸੂਈ ਨੂੰ ਕੋ ਮਹੀਨਾ ਗਿਆ ਜੀ।
ਅੱਛਾ ਜੀ।
ਇਹਦਾ ਕੱਟਾ ਜੀ ਇਹ ਹੈਗਾ ਬੱਚਾ।
ਇਹਦਾ ਬੱਚਾ ਹੈਗਾ?
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੇ ਅਸਲ ਦੁੱਧ ਕਿੰਨਾ ਹੈ?
ਦੁੱਧ ਇਹਦੇ ਥੱਲੇ 10 ਲੀਟਰ ਹੈ ਜੀ ਦੁੱਧ।
ਇਹ ਅਸਲ 10 ਕਿਲੋ ਜੀ।
ਹਾਂਜੀ ਹਾਂਜੀ।
ਸੂਆ ਕਿੰਨਾ ਸੂਈ?
ਸੂਆ ਭਾਜੀ ਦੂਜਾ ਆਂਦੇ ਸੀ ਉਹ, ਬਾਕੀ ਕੋ ਆਪਦਾ ਜੱਜ ਕਰ ਲੇ, ਭਾਵੇਂ ਤੀਜਾ ਲਾ ਲੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਅੱਛਾ, ਕੱਢੀਏ ਵੀਰ ਬਾਹਰ ਨੂੰ।
ਹਾਂਜੀ ਹਾਂਜੀ।
ਸੂਆ ਦੋਸਤੋ ਕੋਈ ਦੂਜਾ ਕੋਈ ਤੀਜਾ ਮੰਨ ਲੈ, ਬੇਸ਼ੱਕ ਉਹ ਤੁਹਾਡੇ ਤੇ ਨਿਰਭਰ ਕਰਦੀ ਗੱਲ। ਤੇ ਸੂਈ ਨੂੰ ਇਹਨੂੰ ਮਹੀਨਾ ਹੋ ਗਿਆ ਜੀ, ਬੱਚਾ ਇਹਦੇ ਮਗਰ ਹੈਗਾ ਕੱਟਾ। 10 ਕਿਲੋ ਦੁੱਧ ਹੁਣ ਮੌਕੇ ਦਾ ਤਿਆਰ ਹੈ ਥੱਲੇ।
ਆਇਆ।
ਚੈੱਕ ਕਰੋ ਦੋਸਤੋ ਉਹਦਾ ਕੱਦ ਕਾਠ, ਪਿੱਠ ਪੁੱਠ ਦੀ ਚੌੜਾਈ, ਥਣਾਂ ਦੀ ਕੁਆਲਿਟੀ, ਹਰ ਇੱਕ ਚੀਜ਼ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਹੋ। ਦੋਸਤੋ ਨੇੜ ਤੋਂ ਤੁਹਾਨੂੰ ਵਿਖਾ ਦੇਣਾ, ਥਣਾਂ ਥੁਣਾਂ ਦੀ ਕੁਆਲਿਟੀ ਚੈੱਕ ਕਰ ਲਓ। ਨਿੱਗਰ ਹੈ ਦੋਸਤੋ ਪੂਰਾ, ਅਡਰ ਤਿਆਰ ਕੀਤਾ ਨੇ।
ਹਾਂਜੀ। ਬਾਕੀ ਭਾਈ 6 ਵਜੇ ਦੇ ਡੰਗਰ ਚੋਏ ਸਵੇਰੇ।
ਅੱਛਾ ਜੀ, ਠੀਕ ਹੈ ਜੀ।
6:30। ਹਾਂਜੀ ਹਾਂਜੀ।
ਤੇ 10 ਕਿਲੋ ਦੁੱਧ ਵੀ ਤਿਆਰ ਹੈ ਪੂਰਾ?
ਪੱਕਾ ਭਾਜੀ, ਕੋਈ ਗੱਲ ਨਹੀਂ।
ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਭਾਵੇਂ ਕੋਈ ਇਹ ਤਾਂ ਮੁੱਲ ਲੈ ਦੇ ਵਾਲਾ ਕਰਨਾ।
ਹਾਂਜੀ।
60,000 ਦੇ ਦੇਵਾਂਗੇ ਜੀ।
60,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ ਕੋਈ ਗੱਲ ਨਹੀਂ, ਮਾਣ ਤਾਣ ਕਰਾਂਗੇ ਜੀ ਘਰੇ ਭੈਣ ਭਰਾ।
ਠੀਕ ਹੈ ਜੀ।
ਹਾਂਜੀ
ਪਹਿਲੇ ਨੰਬਰ ਦਾ ਮੁੱਲ ਕੀਤਾ 58,000 ਰੁਪਏ ਤੇ ਦੂਜੀ ਦਾ ਕੀਤਾ 60,000 ਰੁਪਏ, ਹੈਨਾ?
ਹਾਂਜੀ।
ਤੇ ਜੇ ਕੋਈ ਵੀਰ ਜੋੜਾ ਖਰੀਦਦਾ ਫਿਰ ਬਰਾਬਰੀ ਕਰਦੀ ਮੇਰੇ ਹਿਸਾਬ ਨਾਲ।
ਕੋਈ ਗੱਲ ਨਹੀਂ ਜੀ, ਕਰ ਦਾਂਗੇ ਮਾਣ ਤਾਣ ਭਾਜੀ। ਹਾਂਜੀ ਹਾਂਜੀ, ਜਿੰਨਾ ਹੋ ਸਕੂ ਨਹੀਂ।
ਠੀਕ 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 ਹੈ ਜੀ। ਠੀਕ ਹੈ ਜੀ। ਤਿੰਨ ਨੰਬਰ ਦੀ ਦੱਸੀਏ ਰੇਟ।
ਹਾਂਜੀ, ਬਾਕੀ ਮਈਆਂ ਦੁੱਧ ਵਾਲੀਆਂ ਜੀ।
ਠੀਕ ਹੈ ਜੀ। ਤਿੰਨ ਨੰਬਰ ਦੀ ਦੱਸੀਏ ਜੀ।
ਭਾਈ ਇਹ ਵੀ ਮੈਂ ਮਹੀਨੇ ਦੀ ਸੂਈ ਏ।
ਅੱਛਾ ਜੀ।
ਇਹ ਮੈਂਹ ਨੀਲੀ ਦੀ ਜੀ।
ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਖੋਰ ਖਾਰ ਇੱਕ ਤੁਹਾਨੂੰ ਵਿਖਾ ਦੇਣਾ, ਕਿਉਂਕਿ ਠੰਡ ਦਾ ਮੌਸਮ ਵੱਖਰਾ, ਪਸ਼ੂ ਨਵਾਏ ਨੂੰ ਕੱਟ ਹੀ ਜਾਂਦੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀਰ ਸੂਆ ਕਿੰਨਾ ਸੂਈ?
ਸੂਆ ਭਾਜੀ ਦੂਜਾ ਤੇ ਉਹ, ਬਾਕੀ ਕੋ ਆਪਦਾ ਜੱਜ ਕਰ ਲਿਓ, ਨਹੀਂ ਗੱਲ ਭਾਵੇਂ ਜਿੱਦਾਂ ਮਰਜ਼ੀ ਅਗਲੇ ਤੇ ਗੜੀ ਆ।
ਠੀਕ ਹੈ ਜੀ।
ਤੇ ਦੁੱਧ ਇਹਦੇ ਥੱਲੇ ਵੀ 10 ਲੀਟਰ ਜੇ।
ਠੀਕ ਹੈ ਜੀ।
ਤੇ ਬੂਛੀ ਇਹਦੀ ਬਣੀ ਹੈਗੀ ਆ, ਉਦਾਂ ਗਾੜੀ ਪਹਾੜਾ ਸੁੱਟ ਕੇ ਥੱਲੇ ਬਹਿ ਜੀਦਾ। ਤੇ ਮਤਲਬ ਵੀ ਕੋਈ ਵੰਗਾ ਨਹੀਂ, ਕੋਈ ਟੀਕਾ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੋਰੀ ਕੱਢੀ ਬਾਹਰ ਨੂੰ। ਸੂਆ ਦੋਸਤੋ ਕੋਈ ਵੀ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਡਿਪੈਂਡ ਤੁਹਾਡੇ ਤੇ ਗੱਲ ਕਰਦੀ ਹੈ। ਬੱਚਾ ਇਹਦਾ ਹੈ ਨਹੀਂਗਾ, ਬੂਛੀ ਬਣਾਈ ਹੈ ਵੀਰ ਕਹਿੰਦਾ, ਤੇ ਦੁੱਧ ਇਹਦੇ ਥੱਲੇ 210 ਕਿਲੋ ਤਿਆਰ ਜੇ। ਇਹ ਦੋਸਤੋ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਕਾਫੀ ਕਵਰ ਕਰਦੀ ਹੈ। ਥਣਾਂ ਥੁਣਾਂ ਦੀ ਕੁਆਲਿਟੀ ਦੋਸਤੋ, ਪਿੱਠ ਪੁੱਠੇ ਦੀ ਚੌੜਾਈ ਇਹਦੀ ਵੀ ਕਰ ਲਓ ਵੀਡੀਓ ਦੇ ਵਿੱਚ ਚੈੱਕ ਤੁਸੀਂ।
ਵਜਨ ਪੂਰਾ ਜੀ, ਮਹੀਂ ਹੈਗੀ ਮੱਧਰੀਆਂ ਡੋਲੀਆਂ ਜੀ।
ਹਾਂਜੀ ਹਾਂਜੀ। ਜੰਮੀ ਆ ਪੂਰੀ ਦੋਸਤੋ, ਰਾਜੀ ਆ ਪੂਰੀ।
ਹਾਂਜੀ ਹਾਂਜੀ।
ਦੋਸਤੋ, ਚਾਰੇ ਥਣ ਗੈਪ 'ਚ ਲੱਗੇ, ਕੋਈ ਫੁੱਟ ਛਾਂਗ ਨਹੀਂ ਨਾਲ, ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਮੇਰੇ ਵੀਰ ਆਪਣੀ ਤਸੱਲੀ ਇੱਕ ਵਾਰ ਪਹੁੰਚ ਕੇ ਵਿਜ਼ਿਟ ਕਰਕੇ ਜ਼ਰੂਰ ਕਰਿਆ ਕਰੋ। ਅੱਛਾ ਵੀਰੇ, ਅਸਲ 10 ਕਿਲੋ ਦੁੱਧ ਜੀ?
ਹਾਂਜੀ, 10 ਲੀਟਰ ਜੀ।
ਠੀਕ ਹੈ ਜੀ।
ਹਾਂਜੀ।
ਕੀ ਮੁੱਲ ਕਰਨਾ ਇਹਦਾ?
ਇਹਦਾ ਭਾਜੀ ਆਪਾਂ ਮੰਨ ਲਓ ਚਲੋ ਇਹ ਆ ਵੀ ਕਾਦੇ ਮਧਰੀਆਂ ਡੋਲੀਆਂ ਦੀ ਵਜਨ ਪੂਰਾ ਮੈਂ ਦਾ ਤੇ ਦੁੱਧ ਬਾਕੀ ਹੈਗਾ, ਚਲੋ ਕੋਈ ਸਾਂਭ ਸੂਤਲੂ ਤੇ ਚੰਗੀ ਹੈ।
ਹਾਂਜੀ ਹਾਂਜੀ
ਇਹਦਾ ਲੈ ਦੇ ਵਾਲਾ ਕਰਨਾ ਜੀ, ਬਾਅਦ ਚ ਕੋਈ ਭੈਣ ਭਰਾ ਚਲੋ ਫੋਨ ਲਾਵੇ, ਆਪਾਂ ਛੋਟ ਛੱਪੇ ਕਰਨੇ ਜੀ।
ਠੀਕ ਠੀਕ ਹੈ।
52,000 ਦੀ ਦੇਣੀ।
ਠੀਕ ਹੈ ਜੀ।
ਹਾਂਜੀ।
52,000 ਰੁਪਇਆ ਦੋਸਤੋ ਇਹਦੀ ਡਿਮਾਂਡ ਰਹੇਗੀ। ਬਾਕੀ ਜਿਹੜਾ ਮੌਕੇ ਤੇ ਛੋਟ ਛੱਪਾ ਥੋੜਾ ਬੜਾ ਜ਼ਰੂਰ ਹੋਊਗਾ। 4 ਨੰਬਰ ਦੀ ਅਸੀਂ ਡਿਟੇਲ ਵੀ।
ਇਹ ਵੀ ਭਾਈ ਦੂਜਾ ਸੂਆ ਸੂਈ ਜੇ ਝੋਟੀ।
ਅੱਛਾ ਜੀ।
ਹਾਂਜੀ, ਇਹ ਸੂਈ ਮਹੀਨੇ ਦੀ ਆ, ਇਹਦਾ ਵੀ ਬੱਚਾ ਨਹੀਂ ਹੈਗਾ।
ਇਹਦਾ ਵੀ ਬੱਚਾ ਨਹੀਂ ਹੈ?
ਹਾਂਜੀ।
ਇਹਦੇ ਥੱਲੇ ਦੁੱਧ ਕਿੰਨਾ ਵੀਰ?
ਇਹਦੇ ਥੱਲੇ 8 ਲੀਟਰ ਹੈ ਜੀ।
8 ਲੀਟਰ ਦੁੱਧ ਤਿਆਰ ਹੈ।
ਹਾਂਜੀ।
ਠੀਕ ਹੈ, ਸੂਆ ਦੂਜਾ ਸੀ?
ਪਿਓਰ ਦੂਜਾ ਜੀ ਸੂਆ।
ਠੀਕ ਹੈ ਜੀ, ਕੱਢੀਏ ਬਾਹਰ ਵੀ ਇਹਨੂੰ। ਇੱਕ ਮਹੀਨਾ ਦੋਸਤੋ ਇਹਨੂੰ ਸੂਈ ਨੂੰ ਹੋ ਗਿਆ, ਸੂਆ ਦੂਜਾ ਸੂਈ ਤੇ ਬੱਚਾ ਇਹਦਾ ਵੀ ਐਕਸਪਾਇਰ ਹੋਇਆ, ਦੁੱਧ 8 ਕਿਲੋ ਮੌਕੇ ਦਾ ਤਿਆਰ ਆ।
ਹਾਂ।
ਕੱਦ ਕੱਢ ਦੋਸਤੋ ਮੈਂ ਦਾ ਚੈੱਕ ਕਰ ਲਓ, ਪੂਰਾ ਵਜਨ ਹੈ ਮੈਂ ਦਾ ਦੋਸਤੋ।
ਇਹ ਭਾਈ ਪਿਓਰ ਦੂਜੇ ਨੇ ਝੋਟੀ।
ਹਾਂਜੀ ਹਾਂਜੀ
ਹਾਂਜੀ।
ਰਾਜੀ ਹੈ ਦੋਸਤੋ ਇਹ ਵੀ। ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ।
ਇਹ ਤਾਂ ਝੋਟੀ ਭਾਈ ਕੋਈ ਸਾਹ ਵਾਲੇ ਐਰ ਕੀ ਸੂਆ ਪੀ ਲਿਆ ਝੋਟੀ ਗਾਂ ਲੱਖ ਰੁਪਈਏ ਦੀ।
ਠੰਡ ਫਿਰ ਭਾਜੀ ਚਲੋ ਠੰਡ ਵੀ ਪੈਣੀ ਹੈ, ਮੁੜ ਕੇ ਗਰਮੀ ਵੀ ਪੈਣੀ ਹੈ।
ਹਾਂ।
ਇਹ ਰੁੱਤ ਦਾ ਮੇਵਾ ਭਾਜੀ।
ਹਾਂਜੀ।
ਹਾਂਜੀ, ਠੀਕ ਹੈ ਜੀ। ਅੱਛਾ ਵੀਰ, 8 ਕਿਲੋ ਦੁੱਧ ਪੂਰਾ ਤਿਆਰ ਹੈ?
ਹਾਂਜੀ, ਤਿਆਰ ਹੈ ਜੀ।
ਠੀਕ ਹੈ ਜੀ, ਤੇ ਇਹਦਾ ਮੁੱਲ ਕੀ ਹੈ?
ਹਾਂਜੀ। ਇਹਦਾ ਵੀ ਆਪਾਂ ਭਾਜੀ ਛੋਟ ਛੱਪੇ ਵਾਲਾ ਹੀ ਕਰਨਾ।
ਹਾਂਜੀ।
ਕੋਈ ਆਪਾਂ ਜ਼ਿਆਦਾ ਮੁੱਲ ਨਹੀਂ ਕਰਨਾ, ਇਹ 50,000 ਦੀ ਦੇਣੀ ਹਾਂ।
ਅੱਛਾ ਜੀ।
ਹਾਂਜੀ।
ਯਾਨੀ ਕਿ 52 ਤੇ 50 ਤੇ 52 ਤੇ 2 2 58 58,000।
ਹਾਂਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਦੋਸਤੋ, ਮੁੱਲ ਤੇ ਬਿਲਕੁਲ ਵੀਰ ਨੇ ਜਾਇਜ਼ ਹੀ ਕੀਤੀ ਹੈ। ਬਾਕੀ ਚਲੋ ਦੁੱਧ ਵੀ ਵੀਰ ਕਹਿੰਦਾ ਵੀ 8 ਤੋਂ 10 ਕਿਲੋ ਤਿਆਰ ਆ।
ਨਹੀਂ ਜੀ, ਕੋਈ ਚੋਗੇ ਖੜੇ, ਇਹਦੇ ਥੱਲੇ 8 ਆ, ਇਹਨਾਂ ਤਿੰਨਾਂ ਥੱਲੇ 10 10 ਲੀਟਰ।
ਹਾਂਜੀ, 10-10 ਕਿਲੋ ਦੁੱਧ ਹੈ ਨਾ।
ਹਾਂਜੀ।
ਠੀਕ ਹੈ ਜੀ। ਤੇ ਬੱਚਾ ਵੀ ਜਿਹੜੀ ਉਹ ਮੈਂ ਦਾ ਐਕਸਪਾਇਰ ਉਹ ਵੀ ਵਿਖਾ ਦੀ, ਜਿਹੜੀ ਮੈਂ ਦਾ ਬੱਚਾ ਉਹ ਵੀ ਵਿਖਾ ਦੀ ਨਾ।
ਹਾਂਜੀ।
ਲਓ ਦੋਸਤੋ, ਬੱਚਾ ਇਹਦਾ ਆ ਕੱਟੀ ਆ ਮੈਂ ਦੀ, ਚਲੋ ਵਿਚਾਰੀ ਐਕਸਪਾਇਰ ਹੋ ਗਈ ਹੈ।
ਇਹ ਭਾਈ ਕੱਟੀ ਜਿਹੜੀ ਪਹਿਲੇ ਨੰਬਰ ਤੇ ਹੈ ਜੀ।
ਹਾਂਜੀ ਹਾਂਜੀ।
ਹਾਂਜੀ।
ਤੇ ਦੂਜੇ ਨੰਬਰ ਦੀ ਜਿਹੜੀ ਮੈਂ ਵਿਖਾਈ ਉਹਦੇ ਮਗਰ ਆ ਕੱਟਾ ਜੇ।
ਹਾਂਜੀ।
ਚੰਗੀ ਤਰ੍ਹਾਂ ਚੈੱਕ ਕਰੋ ਦੋਸਤੋ, ਬੱਚਾ ਕੱਟੀ ਜੇ, ਐਕਸਪਾਇਰ ਹੋਈ ਪਈ ਹੈ। ਬਾਕੀ ਬੂਸ਼ੀ ਵੀ ਕਹਿੰਦਾ ਆਪਾਂ ਬਣਾ ਦੇਣੀ।
ਹਾਂਜੀ, ਬਣਾ ਦੇਣੀ ਹੈ।
ਚਾਰ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਏ ਆ, ਚਾਰੇ ਪਸ਼ੂ ਸੂਏ ਸਵਾਏ ਆ। ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਬੇਸ਼ੱਕ ਤਸੱਲੀ ਕਰ ਲਓ। ਐਡਰੈਸ ਇੱਕ ਵਾਰੀ ਫੇਰ ਵੀਰ ਦਾ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਦਾ ਪ੍ਰਤਾਪ ਸਿੰਘ ਹੈ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਹਾਂਜੀ, ਫੋਨ ਨੰਬਰ ਹੈਗਾ ਜੀ 62847 41127।
ਹਾਂਜੀ। ਠੀਕ ਹੈ ਜੀ।
ਬਾਕੀ ਭਾਜੀ ਹਰ ਵੀਡੀਓ 'ਚ ਆਪਾਂ ਬੇਨਤੀ ਕਰਦੇ ਹਾਂ, ਫੇਰ ਕਰਦੇ ਹਾਂ ਵੀ ਆਪਣਾ ਵੀਡੀਓ ਜਿਹੜੀ ਹੈ ਪਰਿਵਾਰ ਦੇ ਵਿੱਚ ਬਹਿ ਕੇ ਡੰਗਰ ਪਸੰਦ ਕਰਕੇ ਆਪਦਾ ਜਿਹੜਾ ਵੀ ਚੰਗਾ ਲੱਗਦਾ ਆਪਣੇ ਘਰੇ ਵਿੱਚ ਆ ਕੇ ਚੋ ਕੇ ਖੜੋ ਜੀ, ਕੋਈ ਗੱਲ ਨੀ।
ਠੀਕ ਹੈ ਜੀ। ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ। ਘਰ ਆਏ ਦਾ ਮਾਣ ਤਾਨ ਕਰਾਂਗੇ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।